ਪਾਕਿਸਤਾਨ ਦੇ ਨਾਲ ਵੱਧਦੇ ਤਣਾਅ ਦੇ ਵਿਚਾਲੇ ਜਿੱਥੇ ਦੇਸ਼ ਭਰ ਦੇ ਵਿੱਚ ਭਲਕੇ ਸਿਵਲ ਡਿਫੈਂਸ ਡਰਿਲ ਯਾਨੀ ਕਿ ਮੌਕ ਡਰਿਲ ਹੋਣੀ ਹੈ। ਦੇਸ਼ ਦੇ 244 ਜ਼ਿਲ੍ਹਿਆਂ ਦੇ ਵਿੱਚ ਇੱਕੋ ਸਮੇਂ ਮੌਕ ਡਰਿਲ ਕੀਤੀ ਜਾਣੀ ਹੈ, ਯਾਨੀ ਕਿ ਫੌਜ ਦੇ ਸਾਇਰਨ ਵੱਜਣੇ ਨੇ, ਬਲੈਕ ਆਊਟ ਹੋਣੇ ਨੇ ਤੇ ਜੰਗ ਵਰਗੀ ਸਥਿਤੀ ਦੇ ਵਿੱਚ ਕਿਵੇਂ ਬਚਾਅ ਕਰਨਾ ਹੈ, ਉਸ ਦੀ ਤਿਆਰੀ ਕਰਵਾਈ ਜਾ ਰਹੀ ਹੈ। ਤਾਂ ਪਾਕਿਸਤਾਨ ਦੇ ਨਾਲ ਜੰਗ ਵਰਗੇ ਮਾਹੌਲ ਤੋਂ ਪਹਿਲਾਂ ਜਿੱਥੇ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵੱਲੋਂ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਤੇ ਦੇਸ਼ ਦੇ ਵੱਖ-ਵੱਖ ਰਾਜਾਂ ਨੂੰ 7 ਮਈ ਨੂੰ ਮੌਕ ਡਰਿਲ ਕਰਵਾਏ ਜਾਣ ਦੇ ਨਿਰਦੇਸ਼ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਇਸ ਕਰਕੇ ਕਰਵਾਇਆ ਜਾ ਰਿਹਾ ਹੈ ਕਿ ਜੇਕਰ ਕੋਈ ਜੰਗ ਵਰਗੀ ਸਥਿਤੀ ਪੈਦਾ ਹੁੰਦੀ ਹੈ ਤਾਂ ਕਿਵੇਂ ਆਪਣਾ ਬਚਾਅ ਕਰਨਾ, ਉਸ ਸੰਬੰਧੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾ ਸਕੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਮੌਕ ਡਰਿਲ ਦੇ ਦੌਰਾਨ ਪੰਜਾਬ ਦੇ ਵੀ ਕਈ ਜ਼ਿਲ੍ਹੇ ਇਸ ਦੇ ਵਿੱਚ ਸ਼ਾਮਲ ਨੇ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮੌਕ ਡਰਿਲ ਹੋਣੀ ਹੈ, ਜਿਨ੍ਹਾਂ ਦੇ ਵਿੱਚ ਅੰਮ੍ਰਿਤਸਰ, ਬਠਿੰਡਾ, ਫਿਰੋਜ਼ਪੁਰ, ਇਸ ਦੇ ਨਾਲ ਹੀ ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਪਟਿਆਲਾ, ਪਠਾਨਕੋਟ, ਆਦਮਪੁਰ, ਬਰਨਾਲਾ, ਇਸ ਦੇ ਨਾਲ ਭਾਖੜਾ ਨੰਗਲ, ਹਲਵਾਰਾ, ਕੋਟਕਪੂਰਾ, ਬਟਾਲਾ, ਮੋਹਾਲੀ ਤੇ ਇਸ ਦੇ ਨਾਲ ਅਬੋਹਰ, ਫਰੀਦਪੁਰ ਤੇ ਰੋਪੜ ਦੇ ਨਾਲ ਸੰਗਰੂਰ ਸ਼ਾਮਲ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਭਲਕੇ ਮੌਕ ਡਰਿਲ ਹੋਵੇਗੀ, ਜਿਸ ਦਰਮਿਆਨ ਕਿ ਜੰਗ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾਣੀ ਹੈ, ਯਾਨੀ ਕਿ ਜੇਕਰ ਜੰਗ ਲੱਗਦੀ ਹੈ ਤਾਂ ਕਿਵੇਂ ਆਪਣਾ ਬਚਾਅ ਕਰਨਾ ਹੈ, ਇਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਇਹ ਮੌਕ ਡਰਿਲ ਕਰਵਾਈ ਜਾ ਰਹੀ ਹੈ।
ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ, ਆਪ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਕੱਲ ਇੱਕ ਮੌਕ ਡਰਿਲ ਪਲਾਨਡ ਹੈ, ਜਿਹਦੇ ਵਿੱਚ ਆਪਣਾ ਸਾਇਰਨ ਸਿਸਟਮਸ ਦੇ ਨਾਲ ਲੱਗ ਕੇ ਪੂਰਾ ਐਕਸਟੈਂਸਿਵ ਬਲੈਕਆਊਟ, ਜਿਵੇਂ 48 ਘੰਟਾ ਪਹਿਲਾਂ ਇੱਕ ਮੌਕ ਡਰਿਲ ਹੋਈ ਸੀ, ਉਸੇ ਤਰੀਕੇ ਨਾਲ ਇਹ ਇੰਟੀਗ੍ਰੇਟਿਡ ਮੌਕ ਡਰਿਲ ਪੂਰੇ ਸ਼ਹਿਰ ਤੇ ਕੈਂਟ ਏਰੀਆ ਦੀ ਇੰਟੀਗ੍ਰੇਟਿਡ ਮੌਕ ਡਰਿਲ ਦਾ ਪਲਾਨ ਹੈ। ਉਹਦੇ ਤਹਿਤ ਉਹਦੀ ਪ੍ਰੀਪੇਅਰਡਨੈਸ ਲਈ ਅੱਜ ਸ਼ਾਮ 7 ਤੋਂ 7:15 ਵਜੇ ਤੱਕ ਜਿੰਨੇ ਆਪਣੇ CD siren, civil defence sirens ਹੈ ਪੂਰੇ ਸ਼ਹਿਰ ਵਿਖੇ ਲੱਗੇ ਹੋਏ, ਉਹਨਾਂ ਦੀ ਆਪਰੇਸ਼ਨੇਬਿਲਿਟੀ ਚੈੱਕ ਕਰਨ ਵਾਸਤੇ, ਅੱਜ ਉਹਨਾਂ ਦੀ ਫੰਕਸ਼ਨੈਲਿਟੀ ਚੈੱਕ ਕਰਨ ਵਾਸਤੇ 7 ਤੋਂ 7:15 ਅਸੀਂ ਉਹ ਸਾਇਰਨਸ ਦੀ ਸਾਊਂਡ ਜਿਹੜੀ ਹੈ ਉਹ ਚੈੱਕ ਕਰਾਵਾਂਗੇ ਕਿ ਸਾਰੇ ਸਾਇਰਨਸ ਫੰਕਸ਼ਨਲ ਹੈ ਜਾਂ ਨਹੀਂ ਹੈ। ਤਾਂ 7 ਤੋਂ 7:15 ਇਹਦੀ ਪ੍ਰੋਪਰ ਸਿਟੀ ਦੇ ਅੰਦਰ ਮੁਨਿਆਦੀ ਕਰਾਉਣ ਵਾਸਤੇ ਵੀ ਈਓ ਸਾਹਿਬਾਨ ਇਨੀਸ਼ੀਏਟਿਵ ਲੈ ਰਹੇ ਹੈ ਅੱਜ। ਤਾਂ ਪਲੀਜ਼ ਇਹਦੇ ਵਿੱਚ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਇਹ ਕੱਲ ਦੀ ਜਿਹੜੀ ਮੌਕ ਡਰਿਲ ਹੈ, ਉਹ ਆਪ ਸਾਰਿਆਂ ਦੇ ਸਹਿਯੋਗ ਨਾਲ ਹੀ ਪੂਰੀ ਸਕਸੈਸਫੁਲ ਹੋ ਸਕਦੀ ਹੈ। ਉਹਦੀ ਪ੍ਰੀਪੇਅਰਡਨੈਸ ਤਹਿਤ ਹੀ, ਉਹਦੀ ਤਿਆਰੀ ਤਹਿਤ ਹੀ, ਉਹਦੀ ਮੁਸਤੈਦੀ ਤਹਿਤ ਹੀ ਇਹ ਅੱਜ ਦੀ ਜਿਹੜੀ ਸਾਇਰਨਸ ਦੀ ਵਰਕੇਬਿਲਿਟੀ ਚੈੱਕ ਕਰਾਉਣ ਵਾਸਤੇ ਇੱਕ ਐਕਸਰਸਾਈਜ਼ ਕੀਤੀ ਜਾ ਰਹੀ ਹੈ। ਇਹ ਇੱਕ ਰੂਟੀਨ ਐਕਸਰਸਾਈਜ਼ ਹੈ, ਸੋ that ਕਿ ਆਪਾਂ ਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਇਰਨ ਲੱਗੇ ਹੋਏ ਹੈ, ਉਹ ਸਾਰੇ ਫੰਕਸ਼ਨਲ ਵੀ ਹੈ ਕਿ ਨਹੀਂ ਹੈ। ਤਾਂ ਇਹਦਾ ਟਾਈਮ 7 ਤੋਂ 7:15 ਰਹੂਗਾ ਜੀ। Thank you.